ਮੈਨੂੰ ਲੱਗਦਾ ਸੰਗਤ ਜੀ ਪਹਿਲੀ ਵੀਡੀਓ, ਕਿਉਂਕਿ ਅੱਜ ਤੱਕ ਮੈਂ YouTube ਦੇ ਉੱਪਰ ਕਦੇ ਵੀ ਇਸ ਸਥਾਨ ਦੀ, ਇਸ ਕਮਰੇ ਦੀ ਵੀਡੀਓ ਨਹੀਂ ਦੇਖੀ ਹੈ। ਬਸ ਇਹੀ ਇੱਕ ਮੀਨਾਰ ਬਚਿਆ ਜੀ ਸੰਗਤ ਜੀ ਉਸ ਕਿਲੇ ਦਾ, ਜੋ ਕੋਟਲਾ ਨਿਹੰਗ ਖਾਨ ਦੀ ਮਤਲਬ ਹਵੇਲੀ ਸੀ, ਚਾਹੇ ਕਿਲਾ ਕਹਿ ਸਕਦੇ ਆ। ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ, ਵਾਹਿਗੁਰੂ ਜੀ, ਪਿੰਡ ਕੋਟਲਾ ਨਿਹੰਗ ਖਾਨ। ਤੇ ਆਓ ਚਲੋ ਸੰਗਤ ਜੀ ਚੱਲਦੇ ਹਾਂ ਜੀ ਤੇ ਅੰਦਰ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ। ਇਹ ਸਾਹਮਣੇ ਕੀ ਆ ਬਈ ਸੰਗਤ ਜੀ? ਇਹ ਨਾ ਉਸ ਪੁਰਾਤਨ ਹਵੇਲੀ ਦਾ ਜੋ ਨਿਸ਼ਾਨ ਹਨ, ਇਹ ਨਿਸ਼ਾਨ ਉਸ ਪੁਰਾਤਨ ਹਵੇਲੀ ਦੇ ਬਾਕੀ ਹਨ। ਵਾਹਿਗੁਰੂ ਜੀ। ਸੰਗਤ ਜੀ, ਇਹ ਉਹੀ ਪੁਰਾਤਨ ਹਵੇਲੀ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਇਆ ਕਰਦੇ ਸਨ। ਉਹੀ ਸੰਗਤ ਜੀ ਇੱਟਾਂ ਨੇ ਦੇਖੋ ਪੁਰਾਤਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਮੀਨਾਰ ਲੱਗਦਾ ਸਾਈਡ ਤੇ ਨਾ, ਜਿਵੇਂ ਮੀਨਾਰ ਹੁੰਦਾ, ਮੀਨਾਰ ਹੈ ਸੰਗਤ ਜੀ ਲੱਗਦਾ ਇਹ ਵਾ ਸਾਈਡ ਤੇ ਜਿਹੜੇ ਬਣੇ ਹੁੰਦੇ ਨੇ ਨਾ ਉੱਪਰੋਂ, ਕਿਉਂਕਿ ਉਹ ਉਹਦੇ ਵਿੱਚ ਉਹ ਛੋਟੀਆਂ ਛੋਟੀਆਂ ਜਿਹੜੀਆਂ ਬੰਦੂਕਾਂ ਵਾਸਤੇ ਜੋ ਗਲੀਆਂ ਹੁੰਦੀਆਂ ਨੇ, ਉਹ ਦੇਖੋ ਦਿਖ ਰਹੀਆਂ ਨੇ। ਇਹ ਮੀਨਾਰ ਹੀ ਹੈ ਸਾਈਡ ਵਾਲਾ। ਵਾਹਿਗੁਰੂ ਜੀ। ਤੇ ਸੰਗਤ ਜੀ ਅੰਦਰ ਚੱਲਦੇ ਹਾਂ ਜੀ ਤੇ ਤੁਹਾਨੂੰ ਉਸ ਪਵਿੱਤਰ ਖੂਹ ਦੇ ਵੀ ਦਰਸ਼ਨ ਕਰਵਾਵਾਂਗੇ। ਭਾਈ ਬਾਬਾ ਬਚਿੱਤਰ ਸਿੰਘ ਜੀ ਦਾ ਹਾਥੀ ਅਤੇ ਮਹਾਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਬੁੱਤ ਦੀ ਸੇਵਾ ਕਰਵਾਈ। ਵਾਹਿਗੁਰੂ ਜੀ। ਸੰਗਤ ਜੀ, ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ ਸਾਰਾ ਲਿਖਿਆ ਹੋਇਆ ਤੇ ਤੁਸੀਂ ਇਸ ਨੂੰ ਰੋਕ ਕੇ ਜਾਂ ਇਸ ਦਾ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਨਾ ਜੀ। ਤੇ ਸੰਗਤ ਜੀ ਆਓ ਚਲੋ ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਸਾਰੇ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਤੇ ਆਓ ਸੰਗਤ ਜੀ, ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਉਣੇ ਹਾਂ ਉਸ ਪਵਿੱਤਰ ਖੂਹ ਦੇ, ਜਿਸ ਦੇ ਜਲ ਦੇ ਨਾਲ ਤਕਰੀਬਨ ਪੰਜ ਪਾਤਸ਼ਾਹੀਆਂ ਜੀ ਨੇ ਇਸ਼ਨਾਨ ਕੀਤਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਸੰਗਤ ਜੀ, ਪੰਜ ਪਾਤਸ਼ਾਹੀਆਂ ਦੇ ਨਾਲ ਨਾਲ ਜਿਹੜੇ ਰਾਜੇ ਸਨ, ਜਿਨ੍ਹਾਂ ਨੂੰ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਆਜ਼ਾਦ ਕਰਵਾ ਕੇ ਲੈ ਕੇ ਆਏ ਸਨ, ਉਹਨਾਂ 52 ਰਾਜਿਆਂ ਨੇ ਵੀ ਇਸ ਖੂਹ ਦੇ ਜਲ ਦੇ ਨਾਲ ਇਸ਼ਨਾਨ ਕੀਤਾ ਹੈ। ਵਾਹਿਗੁਰੂ ਜੀ। ਬੜੀ ਭਾਗਾਂ ਭਰੀ ਧਰਤੀ ਹੈ ਸੰਗਤ ਜੀ। ਅਤੇ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ। ਵਾਹਿਗੁਰੂ ਜੀ। ਸੰਗਤ ਜੀ ਦਰਸ਼ਨ ਕਰੋ ਜੀ ਤੁਸੀਂ। ਵਾਹਿਗੁਰੂ ਜੀ। ਸੰਗਤ ਜੀ, ਇਸੇ ਪਵਿੱਤਰ ਸਥਾਨ ਤੇ ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਹੀਦ ਭਾਈ ਬਾਬਾ ਬਚਿੱਤਰ ਸਿੰਘ ਜੀ ਇੱਕ ਪਲੰਘ ਦੇ ਉੱਪਰ ਲੇਟੇ ਹੋਏ ਹਨ ਤੇ ਬੀਬੀ ਮੁਮਤਾਜ਼ ਜੀ ਉਹਨਾਂ ਦੀ ਮਰਹਮ ਪੱਟੀ ਕਰ ਰਹੇ ਹਨ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ। ਸੰਗਤ ਜੀ, ਹੁਣ ਚੱਲਦੇ ਹਾਂ ਜੀ ਅੰਦਰ ਦਰਬਾਰ ਸਾਹਿਬ ਜੀ ਦੇ ਮੱਥਾ ਟੇਕਣ ਅਤੇ ਤੁਸੀਂ ਵੀ ਸਾਡੇ ਨਾਲ ਬਣੇ ਰਹਿਣਾ ਵੀਡੀਓ ਦੇ ਅਖੀਰ ਤੱਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ। ਨਿਸ਼ਾਨ ਸਾਹਿਬ ਝੂਲ ਰਹੇ ਹਨ ਸੰਗਤ ਜੀ, ਦਰਸ਼ਨ ਕਰੋ ਜੀ ਤੁਸੀਂ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਤੁਸੀਂ ਦਰਸ਼ਨ ਕਰੋ ਸੰਗਤ ਜੀ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਅਤੇ ਸੰਗਤ ਜੀ, ਦਰਸ਼ਨ ਕਰੋ ਜੀ ਤੁਸੀਂ। ਵਾਹਿਗੁਰੂ ਜੀ। ਸੰਗਤ ਜੀ, ਇਹ ਉਹ ਜੋ ਤੁਸੀਂ ਜਲ ਭਰਨ ਵਾਲਾ ਸਾਹਮਣੇ ਡੋਲ ਦੇਖ ਰਹੇ ਹੋ ਤੇ ਇਹ ਪਵਿੱਤਰ ਬਾਟਾ ਦੇਖ ਰਹੇ ਹੋ, ਨਾਲ ਹੀ ਇੱਕ ਬੰਦੂਕ ਹੈ, ਸ੍ਰੀ ਸਾਹਿਬ ਹੈ, ਕਟਾਰ ਹਨ ਤੇ ਇੱਕ ਢਾਲ ਹੈ। ਇਹ ਸਾਰੇ ਇੱਥੋਂ ਜਦੋਂ ਇਹ ਖੁਦਾਈ ਕੀਤੀ ਗਈ ਹੈ ਤਾਂ ਖੁਦਾਈ ਦੇ ਦੌਰਾਨ ਬਾਬਾ ਜੀ ਆਖ ਰਹੇ ਸਨ ਵੀ ਇਹ ਸਾਰੇ ਸਮਾਨ ਉਦੋਂ ਇੱਥੇ ਖੁਦਾਈ ਦੇ ਦੌਰਾਨ ਮਿਲੇ ਸਨ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਆਓ, ਰੋਪੜ ਸ਼ਹਿਰ ਦੇ ਵਿੱਚ ਹੋਰ ਵੀ ਅਨੇਕਾਂ ਸਥਾਨ ਹਨ, ਜਦੋਂ ਤੁਸੀਂ ਉੱਥੇ ਦਰਸ਼ਨ ਦੀਦਾਰੇ ਕਰਨ ਆਓ ਤਾਂ ਇਸ ਪਵਿੱਤਰ ਸਥਾਨ ਤੇ ਵੀ ਜ਼ਰੂਰ ਆਉਣਾ ਸੰਗਤ ਜੀ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਤੋਂ ਨਿਕਲਣ ਤੋਂ ਬਾਅਦ ਦੇ ਵਿੱਚ ਜੀ ਇਹ ਨਾਲ ਸੜਕ ਜਾਂਦੀ ਹੈ, ਇੱਕ ਗਲੀ ਜਾਂਦੀ ਹੈ, ਇੱਧਰ ਦੀ ਇਹ ਰਾਸਤਾ ਬਣਿਆ ਹੋਇਆ ਹੈ ਜੋ ਕਿ ਕੋਟਲਾ ਨਿਹੰਗ ਖਾਨ ਜੀ ਦਾ ਕਿਲ੍ਹਾ ਹੈ। ਤੇ ਚਲੋ ਆਓ ਚੱਲਦੇ ਹਾਂ ਸੰਗਤ ਜੀ, ਤੁਹਾਨੂੰ ਉਸ ਦੇ ਵੀ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਵਾਹਿਗੁਰੂ ਜੀ। ਉਹ ਲਿਖਿਆ ਹੋਇਆ ਸਾਹਮਣੇ ਕਿਲ੍ਹਾ, ਕਿਲ੍ਹਾ। ਮਾਤਾ ਜੀ, ਕਿੱਧਰ ਦੀ ਗੇਟ ਆ ਕਿਲ੍ਹੇ ਦਾ? ਠੀਕ ਹੈ ਜੀ। ਵਾਹਿਗੁਰੂ ਜੀ। ਉਹ ਸਾਹਮਣੇ ਵੀ ਲਿਖਿਆ ਹੋਇਆ ਕੋਟਲਾ ਨਿਹੰਗ ਦੀ ਹਵੇਲੀ। ਵਾਹਿਗੁਰੂ ਜੀ। ਪਹਿਲਾਂ ਵਿੱਚ ਦੀ ਰਾਸਤਾ ਹੁੰਦਾ ਸੀਗਾ ਸੰਗਤ ਜੀ ਦਾ, ਹੁਣ ਮਤਲਬ ਉਧਰ ਦੀ ਦੀਵਾਰ ਬੰਦ ਕਰ ਦਿੱਤੀ ਗਈ ਹੈ। ਇਹ ਦੇਖੋ ਤੁਸੀਂ, ਲਿਖਿਆ ਵੀ ਹੋਇਆ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪੰਜ ਪਾਤਸ਼ਾਹੀਆਂ, ਇਹ ਇਤਿਹਾਸਿਕ ਕਿਲ੍ਹਾ ਗੁਰੂ ਸਾਹਿਬਾਨ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬੜੀ ਭਾਗਾਂ ਭਰੀ ਧਰਤੀ ਹੈ ਸੰਗਤ ਜੀ, ਜਿਸ ਸਥਾਨ ਤੇ ਮੇਰੇ ਮਹਾਰਾਜ ਆਏ ਹੋਣ, ਮੇਰੇ ਸਤਿਗੁਰ ਆਏ ਹੋਣ, ਪੰਜ ਪਾਤਸ਼ਾਹੀਆਂ ਸੰਗਤ ਜੀ ਇਸ ਪਵਿੱਤਰ ਸਥਾਨ ਤੇ ਆਪਣੇ ਪਵਿੱਤਰ ਚਰਨ ਪਾ ਕੇ ਗਈਆਂ ਹਨ। ਵਾਹਿਗੁਰੂ ਜੀ। ਤੇ ਆਓ ਚਲੋ ਸੰਗਤ ਜੀ, ਚੱਲਦੇ ਹਾਂ ਜੀ ਅੰਦਰ ਦਰਬਾਰ ਸਾਹਿਬ ਜੀ ਦੇ ਜਾ ਕੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਅਤੇ ਸੰਗਤ ਜੀ, ਇਹ ਇਸ ਇਤਿਹਾਸਿਕ ਸਥਾਨ ਦਾ ਇਤਿਹਾਸ ਹੈ ਤੇ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਲਾਜ਼ਮੀ ਇਸ ਨੂੰ ਪੜ੍ਹਨਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਦਰਬਾਰ ਸਾਹਿਬ। ਵਾਹਿਗੁਰੂ ਜੀ। ਪੁਰਾਣੀਆਂ ਛੋਟੀਆਂ ਛੋਟੀਆਂ ਇੱਟਾਂ, ਛੱਤਾਂ ਗਿਰਨ ਲੱਗੀਆਂ ਹੋਈਆਂ ਨੇ ਜੀ। ਕਾਰ ਸੇਵਾ ਦਾ ਵੈਸੇ ਇੱਥੇ ਕੰਮ ਚੱਲ ਰਿਹਾ ਹੈ। ਵਾਹਿਗੁਰੂ ਜੀ। ਉਹੀ ਦਰਵਾਜ਼ੇ ਹਨ, ਉਹੀ ਇੱਟਾਂ, ਕਿੰਨੀਆਂ ਭਾਗਾਂ ਭਰੀਆਂ ਇੱਟਾਂ ਨੇ ਜਿਨ੍ਹਾਂ ਨੇ ਮੇਰੇ ਸਤਿਗੁਰਾਂ ਨੂੰ ਦੇਖਿਆ ਹੈ। ਵਾਹਿਗੁਰੂ ਜੀ, ਦੀਦਾਰ ਕੀਤੇ ਹਨ। ਵਾਹਿਗੁਰੂ ਜੀ। ਸੰਗਤ ਜੀ, ਨਿਸ਼ਾਨ ਸਾਹਿਬ ਝੂਲ ਰਹੇ ਹਨ, ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦਰਬਾਰ ਸਾਹਿਬ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਤੁਹਾਨੂੰ ਅਸੀਂ ਉਸ ਪਵਿੱਤਰ, ਉਸ ਪੁਰਾਤਨ ਕਮਰੇ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਭਾਈ ਬਾਬਾ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਆਏ ਸਨ ਅਤੇ ਇਸੇ ਅਸਥਾਨ ਤੇ ਬੀਬੀ ਮੁਮਤਾਜ਼ ਜੀ ਨੇ ਭਾਈ ਬਾਬਾ ਬਚਿੱਤਰ ਸਿੰਘ ਜੀ ਦੀ ਮਰਹਮ ਪੱਟੀ ਕੀਤੀ ਸੀ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਸਾਹਮਣੇ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਵੀ। ਵਾਹਿਗੁਰੂ ਜੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਜੀ। ਸੰਗਤ ਜੀ, ਇਹ ਵੀ ਪੁਰਾਤਨ ਸ੍ਰੀ ਸਾਹਿਬ ਹੈ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਇੱਥੇ ਕੀ ਖੁਦਾਈ ਦੇ ਵੇਲੇ ਮਿਲੇ ਹਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਮੇਰੇ ਖਿਆਲ ਉੱਪਰ ਜੋ ਇਹ ਪਾਈਆਂ ਹੋਈਆਂ ਨੇ ਨਾ ਸਤੀਰਾਂ, ਸਤੀਰਾਂ ਤਾਂ ਉਸੇ ਜ਼ਮਾਨੇ ਦੀਆਂ ਲੱਗਦੀਆਂ ਨੇ, ਲੇਕਿਨ ਜਿਹੜੇ ਬਾਲੇ ਨੇ, ਬਾਲੇ ਬਦਲੇ ਗਏ ਹਨ। ਇਸ ਅਸਥਾਨ ਉੱਤੇ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਜੀ ਦੀ ਮਰਲਮ ਪੱਟੀ ਕੀਤੀ ਸੀ ਅਤੇ ਉਹਨਾਂ ਨੇ ਇਸੇ ਕਮਰੇ ਵਿੱਚ ਸ਼ਹੀਦੀ ਵੀ ਪ੍ਰਾਪਤ ਕੀਤੀ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਬੀਬੀ ਮੁਮਤਾਜ਼ ਜੀ, ਜਿਨ੍ਹਾਂ ਨੇ 131 ਸਾਲ ਸਿੱਖੀ ਦੀ ਸੇਵਾ ਕੀਤੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਧੰਨ ਬੀਬੀ ਮੁਮਤਾਜ਼ ਜੀ, ਭਾਈ ਬਚਿੱਤਰ ਸਿੰਘ ਜੀ ਦਾ ਇਲਾਜ ਕਰਦੇ ਹੋਏ, ਸ੍ਰੀ Guru Gobind Singh Ji ਬੀਬੀ ਮੁਮਤਾਜ਼ ਜੀ ਨੂੰ ਕਿਰਪਾਨ ਭੇਟ ਕਰਦੇ ਹੋਏ। ਵਾਹਿਗੁਰੂ ਜੀ। ਸ੍ਰੀ Guru Gobind Singh Ji ਵੱਲੋਂ ਬਖਸ਼ੀ ਹੋਈ ਕਟਾਰ ਅਤੇ ਕਿਰਪਾਨ ਜੋ ਅੱਜ ਭੱਠਾ ਸਾਹਿਬ ਵਿੱਚ ਮੌਜੂਦ ਹੈ। ਧੰਨ ਬੀਬੀ ਮੁਮਤਾਜ਼ ਜੀ, ਜਿਨ੍ਹਾਂ ਨੇ 131 ਸਾਲ ਸਿੱਖੀ ਦੀ ਸੇਵਾ ਕੀਤੀ। ਸੰਗਤ ਜੀ, ਦੇਖੋ ਜੀ, ਉਹੀ ਇੱਟਾਂ ਨੇ, ਸਾਰਾ ਕੁਝ ਉਹੀ ਹੈ, ਉਹੀ ਪੁਰਾਤਨ ਸਥਾਨ ਹੈ ਜੀ। ਵਾਹਿਗੁਰੂ ਜੀ। ਇਹਨਾਂ ਇੱਟਾਂ ਨੇ, ਸਭ ਇੱਟਾਂ ਗਵਾਹ ਹਨ ਜੀ ਉਸ ਸਮੇਂ ਦੀਆਂ। ਇਹ ਇੱਟਾਂ ਉਸ ਸਮੇਂ ਦੀਆਂ, ਉਸ ਜ਼ਮਾਨੇ ਦੀਆਂ ਗਵਾਹ ਹਨ ਸੰਗਤ ਜੀ। ਵਾਹਿਗੁਰੂ ਜੀ। ਤੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਾਡੇ ਚੈਨਲ ਸਿੱਖੀਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿੰਨਾ ਸੰਗਤ ਜੀ ਸਕੂਨ ਇਸ ਸਥਾਨ ਤੇ ਮੈਂ ਆਇਆ ਹਾਂ। ਧੰਨ ਭਾਗ ਗੁਰੂ ਮਹਾਰਾਜ ਜੀ ਦੀ ਮਿਹਰ ਹੈ ਜੋ ਆਪਣੇ ਪਿਆਰੇ ਸੋਹਣੇ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।